ਵੀਹਵੀਂ ਪੌੜੀ। ਭਰੀਏ ਹੱਥ ਪੈਰ ਤਨ ਦੇਹ। ਜੇ ਸਰੀਰ, ਹੱਥ ਅਤੇ ਪੈਰ ਗੰਦੇ ਹੋ ਜਾਣ, ਪਾਣੀ ਧੋਤੈ ਉਤਰਸ ਖੇਹ, ਪਾਣੀ ਨਾਲ ਗੰਦ ਦੂਰ ਹੋ ਜਾਂਦਾ ਹੈ। ਮੂਤ ਪਲੀਤੀ ਕਪੜ ਹੋਏ, ਜੇ ਕੱਪੜੇ ਮੈਲੇ ਹੋ ਜਾਣ, ਦੇ ਸਾਬੂਣ ਲਾਈਏ ਉਹ ਧੋਏ, ਸਾਬੂਣ ਨਾਲ ਕੱਪੜੇ ਸਾਫ਼ ਹੋ ਜਾਂਦੇ ਹਨ। ਭਰੀਏ ਮਤ ਪਾਪਾ ਕੈ ਸੰਗ, ਜੇ ਮਨ ਪਾਪਾਂ ਨਾਲ ਗੰਦਾ ਹੋ ਜਾਂਦਾ ਹੈ, ਉਹ ਧੋਪੈ ਨਾਵੈ ਕੈ ਰੰਗ, ਨਾਮ ਦੀ ਰੰਗਤ ਨਾਲ ਮਨ ਪਵਿੱਤਰ ਹੋ ਜਾਂਦਾ ਹੈ। ਪੁੰਨੀ ਪਾਪੀ ਆਖਣ ਨਾਹੇ, ਕਿਸੇ ਨੂੰ ਸਿਰਫ ਕਹਿਣ ਨਾਲ ਨੇਕ ਜਾਂ ਬੁਰਾ ਨਹੀਂ ਬਣਾਇਆ ਜਾ ਸਕਦਾ। ਪੁੰਨ ਅਤੇ ਪਾਪ ਕਰਮਾਂ ਦੇ ਆਧਾਰ ਤੇ ਪ੍ਰਾਪਤ ਹੁੰਦੇ ਹਨ। ਕਰ ਕਰ ਕਰਨਾ ਲਿਖ ਲੈ ਜਾਓ, ਜੀਵ ਆਪਣੇ ਕਰਮਾਂ ਦੁਆਰਾ ਆਪਣਾ ਭਵਿੱਖ ਲਿਖਦੇ ਹਨ। ਆਪੇ ਬੀਜ ਆਪੇ ਹੀ ਖਾਹੋ, ਜੋ ਬੀਜ ਬੋਇਆ ਉਹੀ ਫਲ ਮਿਲਦਾ ਹੈ। ਨਾਨਕ ਹੁਕਮੀ ਆਵਹੁ ਜਾਹੋ, ਪਰਮਾਤਮਾ ਦੇ ਹੁਕਮ ਅਨੁਸਾਰ ਜੀਵ ਆਉਂਦੇ ਅਤੇ ਜਾਂਦੇ ਹਨ। ਇਹ ਪੌੜੀ ਸਿਖਾਉਂਦੀ ਹੈ ਕਿ ਸਰੀਰ ਦੀ ਗੰਦਗੀ ਪਾਣੀ ਅਤੇ ਸਾਬੁਣ ਨਾਲ ਸਾਫ਼ ਹੋ ਸਕਦੀ ਹੈ, ਪਰ ਮਨ ਦੀ ਗੰਦਗੀ ਨਾਮ ਦੀ ਰੰਗਤ ਨਾਲ ਹੀ ਦੂਰ ਹੁੰਦੀ ਹੈ। ਕਰਮ ਹੀ ਜੀਵਨ ਦੀ ਅਸਲ ਸੱਚਾਈ ਹਨ।